ਕਿ ਜਿਹੜੇ ਲੋਕੀ ਨਾ ਨਸ਼ਾ ਕਰਦੇ ਉਹ ਛੱਡਣਾ ਚਾਹੁੰਦੇ ਆ, ਉਹਨਾਂ ਵਾਸਤੇ ਅਸੀਂ ਬਹੁਤ ਸੋਚਿਆ, ਬੜਾ ਕੀਤਾ, ਕਿਉਂਕਿ ਦਵਾਈਆਂ ਆਯੁਰਵੈਦਿਕ 'ਚ ਬਹੁਤ ਕਾਸਟਲੀ ਨੇ, ਕਿਉਂਕਿ ਇਹਨਾਂ 'ਚ ਕੁਝ ਚੀਜ਼ਾਂ ਇਹੋ ਜਿਹੀਆਂ ਪੈਂਦੀਆਂ ਨੇ।
ਹੂੰ ਹੂੰ।
ਔਰ ਮੈਂ ਫਾਰਮੂਲਾ ਵੀ ਜੱਗਰ ਕੀਤਾ ਹੋਇਆ ਜੀ ਇਹਦਾ, ਜੋ ਅਸੀਂ ਪਾਉਂਦੇ ਹਾਂ।
ਅੱਛਾ।
ਮਤਲਬ ਮੈਂ ਕਦੇ ਛੁਪਾਇਆ ਨਹੀਂ ਕਿਸੇ ਤੋਂ।
ਅੱਛਾ, ਇਹ ਨਹੀਂ ਵੀ ਕੋਈ ਢਾਬੇ ਵਾਲਾ ਜਾਂ ਹੋਟਲ ਵਾਲਾ ਵਧੀਆ ਬਣਾ, ਰੈਸਪੀ ਲੁਕੋ ਕੇ ਰੱਖ ਲਓ ਆਪਣੀ।
ਨਾ ਨਾ ਜੀ ਨਾ, ਕੁਛ ਨਹੀਂ। ਮੈਂ ਬੋਲ ਵੀ ਦਿੰਦਾ, ਨਾਲ ਮੈਂ ਇਹ ਕਹਿੰਦਾ ਹੁੰਦਾ ਵੀ ਜਿਹੜੇ ਮੇਰੇ ਵੈਦ ਭਰਾ ਨੇ ਉਹ ਵੀ ਬਣਾਓ, ਉਹ ਬਣਾ ਕੇ ਕਰਨਗੇ ਕੀ, ਨਸ਼ਾ ਛੱਡਣ ਲਈ ਉਹ ਦੇਣਗੇ। ਤੇ ਸਰ ਫਿਰ ਉਹ ਕੈਪਸੂਲ ਤਿਆਰ ਕੀਤਾ ਜੀ, ਉਹਦੀ ਮੈਂ ਤੁਹਾਨੂੰ ਫਾਰਮੂਲੇਸ਼ਨ ਰਾਣਾ ਜੀ ਸ਼ੇਅਰ ਕਰੂੰਗਾ।
ਓਕੇ।
ਤੇ ਇੱਕ ਹੈਗਾ ਜੀ ਇਹਦੇ ਚ ਲਾਜਵੰਤੀ।
ਅੱਛਾ ਜੀ।
ਇਹ ਜਿਹੜੀਆਂ ਚੀਜ਼ਾਂ ਪਾ ਕੇ ਇਹ ਬਣਦਾ ਨਾ ਰਾਣਾ ਜੀ, ਤਾਂ ਉਹਦੇ ਕਮਾਲ ਦੇਖੋ ਤੁਸੀਂ। ਔਰ ਉਹ ਜਦੋਂ ਮੈਂ ਲੈਣਾ ਸ਼ੁਰੂ ਕਰਿਆ, ਮਤਲਬ ਪਹਿਲੇ ਦਿਨ ਤੋਂ ਹੀ ਮੈਂ ਉਹ ਜਿਹੜੀ ਮਾੜੀ ਮੋਟੀ ਲੈਣ ਲੱਗਿਆ ਸੀ ਉਹ ਬੰਦ ਹੋ ਗਈ। 40 ਕੁ ਦਿਨ 'ਚ ਇਹ ਮੇਰੀ ਇਹ ਬੰਦ ਹੋ ਗਈ ਸੀ ਦਵਾਈ, ਥੋੜ੍ਹੀ ਥੋੜ੍ਹੀ ਘਟਾ ਕੇ ਬੰਦ।
ਅੱਛਾ ਜੀ।
ਮੈਂ ਦੁਬਾਰਾ ਆਪਣੀ ਜੂਨ 'ਚ ਆ ਗਿਆ।
ਹੂੰ।
ਫਿਰ ਰਾਣਾ ਜੀ ਮੈਂ ਖੁੱਲ੍ਹ ਕੇ ਕੰਮ ਕੀਤਾ।
ਫਿਰ ਤੁਸੀਂ
ਫਿਰ ਤਾਂ ਮੈਂ ਐਂ ਕਰਨ ਲੱਗ ਗਿਆ ਨਾ ਜੀ ਵੀ ਹੁਣ ਜਿਹੜਾ ਮਰਜ਼ੀ, ਫਿਰ ਐਂ ਸੀ ਜਿਹੜਾ ਮਰਜ਼ੀ ਆ ਜੇ।
ਹਾਂ, ਕੌਨਫੀਡੈਂਸ ਆ ਗਿਆ ਫਿਰ।
ਜਿਹੜਾ ਵੀ ਬੰਦਾ ਨਸ਼ਾ ਕਰਦਾ ਜੀ, ਸ਼ਰਾਬ ਨੂੰ ਛੱਡ ਕੇ, ਸ਼ਰਾਬ ਵਾਲੇ ਨਹੀਂ ਮੰਨਦੇ ਛੇਤੀ, ਬਾਕੀ ਜਿਹੜਾ ਬੰਦਾ ਚਾਹੇ ਅਫੀਮ ਹੈ, ਸਮੈਕ ਹੈ, ਚਿੱਟਾ ਹੈ, ਹੈਰੋਇਨ ਹੈ, ਕੋਕੀਨ ਹੈ, ਕੋਈ ਵੀ ਨਸ਼ਾ ਉਹ ਛੱਡਣਾ ਚਾਹੁੰਦਾ।
ਹੂੰ।
ਉੱਤੋਂ ਬੇਸ਼ੱਕ ਮਾਂ ਬਾਪ ਨੂੰ ਡਰਾਈ ਜਾਂਦਾ ਵੀ ਉਹ, ਕਿਉਂਕਿ ਉਹਦੇ ਬਸ
ਸ਼ਰਾਬ ਵਾਲਾ ਤਾਂ ਚਾਹੇ ਸਵੇਰੇ ਸ਼ਾਮ ਪੀਂਦਾ, ਉਹ ਕਹਿੰਦਾ ਵੀ ਮੈਨੂੰ ਤਾਂ ਲੱਤ ਹੀ ਨਹੀਂ ਲੱਗੀ ਇਹਦੀ।
ਉਹ ਕਹਿੰਦਾ ਇਹ ਥੋੜ੍ਹੀ ਇਹਦਾ ਕੀ ਹੈ ਕਿ ਜਿਹੜੇ ਲੋਕੀ ਨਾ ਨਸ਼ਾ ਕਰਦੇ ਉਹ ਛੱਡਣਾ ਚਾਹੁੰਦੇ ਆ, ਉਹਨਾਂ ਵਾਸਤੇ ਅਸੀਂ ਬਹੁਤ ਸੋਚਿਆ, ਬੜਾ ਕੀਤਾ, ਕਿਉਂਕਿ ਦਵਾਈਆਂ ਆਯੁਰਵੈਦਿਕ 'ਚ ਬਹੁਤ ਕਾਸਟਲੀ ਨੇ, ਕਿਉਂਕਿ ਇਹਨਾਂ 'ਚ ਕੁਝ ਚੀਜ਼ਾਂ ਇਹੋ ਜਿਹੀਆਂ ਪੈਂਦੀਆਂ ਨੇ।
ਹੂੰ ਹੂੰ।
ਔਰ ਮੈਂ ਫਾਰਮੂਲਾ ਵੀ ਜੱਗਰ ਕੀਤਾ ਹੋਇਆ ਜੀ ਇਹਦਾ, ਜੋ ਅਸੀਂ ਪਾਉਂਦੇ ਹਾਂ।
ਅੱਛਾ।
ਮਤਲਬ ਮੈਂ ਕਦੇ ਛੁਪਾਇਆ ਨਹੀਂ ਕਿਸੇ ਤੋਂ।
ਅੱਛਾ, ਇਹ ਨਹੀਂ ਵੀ ਕੋਈ ਢਾਬੇ ਵਾਲਾ ਜਾਂ ਹੋਟਲ ਵਾਲਾ ਵਧੀਆ ਬਣਾ, ਰੈਸਪੀ ਲੁਕੋ ਕੇ ਰੱਖ ਲਓ ਆਪਣੀ।
ਨਾ ਨਾ ਜੀ ਨਾ, ਕੁਛ ਨਹੀਂ। ਮੈਂ ਬੋਲ ਵੀ ਦਿੰਦਾ, ਨਾਲ ਮੈਂ ਇਹ ਕਹਿੰਦਾ ਹੁੰਦਾ ਵੀ ਜਿਹੜੇ ਮੇਰੇ ਵੈਦ ਭਰਾ ਨੇ ਉਹ ਵੀ ਬਣਾਓ, ਉਹ ਬਣਾ ਕੇ ਕਰਨਗੇ ਕੀ, ਨਸ਼ਾ ਛੱਡਣ ਲਈ ਉਹ ਦੇਣਗੇ। ਤੇ ਸਰ ਫਿਰ ਉਹ ਕੈਪਸੂਲ ਤਿਆਰ ਕੀਤਾ ਜੀ, ਉਹਦੀ ਮੈਂ ਤੁਹਾਨੂੰ ਫਾਰਮੂਲੇਸ਼ਨ ਰਾਣਾ ਜੀ ਸ਼ੇਅਰ ਕਰੂੰਗਾ, ਕਿਉਂਕਿ ਇਹ ਮੈਨੂੰ ਆਨੰਦ ਮਿਲਦਾ ਸ਼ੇਅਰ ਕਰਕੇ ਵੀ ਜੇ ਕੋਈ ਘਰੇ ਵੀ ਬਣਾ ਲੂਗਾ ਤਾਂ ਉਹਦਾ ਵੀ ਫਾਇਦਾ ਹੋਊਗਾ।
ਓਕੇ। ਹੂੰ ਹੂੰ।
ਇਹ ਉਹ ਚੀਜ਼ਾਂ ਨੇ ਜੀ ਜਿਹੜੀਆਂ ਜਾ ਕੇ ਤੁਹਾਨੂੰ ਆਯੁਰਵੈਦਿਕ ਸਟੋਰ ਤੋਂ ਮਿਲ ਜਾਣਗੀਆਂ ਜਾਂ ਜੜੀ ਬੂਟੀ ਵਾਲਿਆਂ ਤੋਂ ਮਿਲ ਜਾਂਦੀਆਂ ਨੇ।
ਹੂੰ। ਮਿਲ ਜਾਣਗੇ।
ਸਿਰਫ 6 ਚੀਜ਼ਾਂ ਨੇ ਜੀ।
ਹੂੰ ਹੂੰ।
ਪਹਿਲਾ ਪੈਂਦਾ ਮਹਾਵਾਤ ਵਿਦਵਾਂਸਨ ਰਸ, ਇਹ ਇੱਕ ਨਾਂ ਹੈ ਮਹਾਵਾਤ ਵਿਦਵਾਂਸਨ ਰਸ, ਇਹ ਗ੍ਰੰਥ ਦਾ ਯੋਗ ਹੈ, ਉਹਦੇ 'ਚ 22-23 ਜੜੀ ਬੂਟੀਆਂ ਤੋਂ ਉਹ ਬਣਦਾ।
ਅੱਛਾ ਜੀ। ਠੀਕ ਹੈ। ਓਕੇ।
ਇਹ ਗੋਲੀ ਹੈ ਜੀ, ਇਹਦਾ ਨਾਂ ਰਸ ਹੈ ਜਿਹੜਾ, ਇਹ ਗੋਲੀ ਹੈ।
ਓਕੇ।
ਇਹ ਗੋਲੀਆਂ ਦੀ ਡੱਬੀ ਮਿਲ ਜਾਂਦੀ ਹੈ, ਉਹ ਲੈਣੀ ਹੈ ਇੱਕ। ਇੱਕ ਇਹਦੇ 'ਚ ਪੈਂਦਾ ਏਕੰਗਵੀਰ ਰਸ।
ਅੱਛਾ ਜੀ।
ਜਿਹੜਾ ਮਹਾਵਾਤ ਵਿਦਵਾਂਸਨ ਰਸ ਹੈ ਉਹ ਬਾਡੀ ਦੇ ਦਰਦਾਂ ਨੂੰ ਖਤਮ ਕਰਦਾ ਹੈ, ਵਿਡਰਾਲ ਸਿੰਪਟਮ ਨੂੰ।
ਓਕੇ।
ਜਿਹੜਾ ਏਕੰਗਵੀਰ ਰਸ ਹੈ ਉਹ ਦੇਖੋ ਕਦੋਂ ਗ੍ਰੰਥ ਲਿਖਿਆ ਗਿਆ, ਉਹ 5000 ਸਾਲ ਪਹਿਲਾਂ, ਉਹਦਾ ਨਾਂ ਰੱਖਿਆ ਗਿਆ ਏਕੰਗਵੀਰ ਰਸ, ਵੀ ਅੰਗ ਨਹੀਂ ਖੜਨ ਦਿੰਦਾ ਤੁਹਾਡਾ।
ਏਕ ਅੰਗ ਵੀਰ ਰਸ।
ਜਿਵੇਂ ਲੋਕਾਂ ਨੂੰ ਵਹਿਮ ਹੁੰਦਾ ਸੀ ਮੇਰਾ ਪਾਸਾ ਨਾ ਮਰ ਜੇ, ਮੈਂ ਜੇ ਨਸ਼ਾ ਛੱਡਤਾ ਮੇਰਾ ਅੰਗ ਨਾ ਖੜ ਜੇ ਕੋਈ, ਉਹ ਉਹਦੇ ਵਾਸਤੇ ਜੀ ਏਕੰਗਵੀਰ।
ਹੂੰ ਹੂੰ ਹੂੰ।
ਇਹ ਗ੍ਰੰਥ ਦੇ ਯੋਗ ਨੇ ਰਾਣਾ ਜੀ, ਜੇ ਤੁਸੀਂ ਗੂਗਲ ਤੇ ਲਿਖੋਗੇ ਤੁਹਾਨੂੰ ਮਿਲਣਗੇ, ਕੋਈ ਛੁਪੀ ਹੋਈ ਚੀਜ਼।
ਜੀ ਜੀ। ਜੀ ਜੀ ਜੀ। ਹੂੰ
ਫਿਰ ਉਹਦੇ 'ਚ ਪਾਇਆ ਅਸੀਂ ਸੂਤ ਸ਼ੇਖਰ ਰਸ।
ਹੂੰ।
ਸੂਤ ਸ਼ੇਖਰ ਰਸ ਜਿਹੜਾ ਹੈਗਾ ਜੀ ਉਹ ਸਾਡਾ ਨਜ਼ਲਾ ਰੇਸ਼ਾ ਜਿਹੜਾ ਨੱਕ ਚੱਲ ਪੈਂਦਾ ਬੰਦਿਆਂ ਦਾ, ਵੀ ਜੇ ਨਹੀਂ ਖਾਂਦੇ ਤਾਂ ਪਾਣੀ ਚੱਲ ਪੈਂਦਾ, ਉਹਨੂੰ ਰੋਕਦਾ ਜੀ। ਫਿਰ ਉਹਦੇ 'ਚ ਇੱਕ ਪਾਇਆ ਜੀ ਅਸੀਂ ਆਪਣਾ ਖੁਰਾਸਾਨੀ ਅਜਵਾਇਣ।
ਅੱਛਾ ਜੀ।
ਖੁਰਾਸਾਨੀ ਅਜਵਾਇਣ ਜਿਹੜੀ ਹੈ ਟਰੰਕਲਾਈਜ਼ਰ ਦਾ ਕੰਮ ਕਰਦੀ ਹੈ। ਤੁਸੀਂ ਕਦੇ ਚਮਚਾ ਖਾ ਕੇ ਦੇਖਿਓ, ਜੇ ਨੀਂਦ ਨਹੀਂ ਆਉਂਦੀ ਤੁਹਾਨੂੰ ਫਸਟ ਕਲਾਸ ਨੀਂਦ ਆਊਗੀ, ਪੇਟ ਵਧੀਆ ਸਾਫ਼ ਹੋਊਗਾ।
ਖੁਰਾਸਾਨੀ ਅਜਵਾਇਣ ਦਾ।
ਖੁਰਾਸਾਨੀ ਖੱਖੇ ਨਾਲ। ਤੇ ਇੱਕ ਹੈਗਾ ਜੀ ਇਹਦੇ ਚ ਲਾਜਵੰਤੀ।
ਅੱਛਾ ਜੀ।
ਇਹ ਜਿਹੜੀਆਂ ਚੀਜ਼ਾਂ ਪਾ ਕੇ ਇਹ ਬਣਦਾ ਨਾ ਰਾਣਾ ਜੀ, ਤਾਂ ਉਹਦੇ ਕਮਾਲ ਦੇਖੋ ਤੁਸੀਂ। ਔਰ ਉਹ ਜਦੋਂ ਮੈਂ ਲੈਣਾ ਸ਼ੁਰੂ ਕਰਿਆ, ਮਤਲਬ ਪਹਿਲੇ ਦਿਨ ਤੋਂ ਹੀ ਮੈਂ ਉਹ ਜਿਹੜੀ ਮਾੜੀ ਮੋਟੀ ਲੈਣ ਲੱਗਿਆ ਸੀ ਉਹ ਬੰਦ ਹੋ ਗਈ। 40 ਕੁ ਦਿਨ 'ਚ ਇਹ ਮੇਰੀ ਇਹ ਬੰਦ ਹੋ ਗਈ ਸੀ ਦਵਾਈ। ਥੋੜ੍ਹੀ ਥੋੜ੍ਹੀ ਘਟਾ ਕੇ ਬੰਦ, ਮੈਂ ਦੁਬਾਰਾ ਆਪਣੀ ਜੂਨ 'ਚ ਆ ਗਿਆ। ਫਿਰ ਰਾਣਾ ਜੀ ਮੈਂ ਖੁੱਲ੍ਹ ਕੇ ਕੰਮ ਕੀਤਾ।
ਫਿਰ ਤੁਸੀਂ
ਫਿਰ ਤਾਂ ਮੈਂ ਐਂ ਕਰਨ ਲੱਗ ਗਿਆ ਨਾ ਜੀ ਵੀ ਹੁਣ ਜਿਹੜਾ ਫਿਰ ਐਂ ਸੀ ਵੀ ਜਿਹੜਾ ਮਰਜ਼ੀ ਆ ਜੇ।
ਕੌਨਫੀਡੈਂਸ ਆ ਗਿਆ।
ਔਰ ਅੱਜ ਵੀ ਮੈਂ ਇੰਨੇ ਕੌਨਫੀਡੈਂਸ ਨਾਲ ਗੱਲ ਕਰ ਰਿਹਾ, ਹੁਣ 2005 ਤੋਂ ਲੈ ਕੇ 25 ਤੱਕ ਸਰ।
ਹਾਂ, ਕਿਉਂਕਿ ਤੁਹਾਡੇ ਕੋਲੇ ਬਹੁਤ ਰਿਜ਼ਲਟ ਹੋਣੇ ਨੇ।
20 ਸਾਲ ਤੱਕ ਇੱਕ ਜਗ੍ਹਾ ਤੇ ਬਹਿ ਕੇ ਬੋਲਣਾ, ਇੱਕੋ ਸ਼ੋਰੂਮ 'ਚ ਬਹਿ ਕੇ ਬੋਲਣਾ, ਤੇ ਉਹ ਤਾਂ ਕੋਈ ਵਿਸ਼ਵਾਸ ਹੈ ਨਾ ਜੀ।
ਨਹੀਂ, ਬਿਲਕੁਲ ਬਿਲਕੁਲ। ਔਰ ਆਪਣੇ ਕੰਮ ਦੇ ਉੱਤੇ ਤੁਸੀਂ ਯਕੀਨ ਆ, ਉਹਦੇ ਰਿਜ਼ਲਟ ਦੇਖੇ ਹੋਏ।
ਰਿਜ਼ਲਟ ਦੇਖੇ ਨੇ।